ਕਿਹੜਾ ਪਿੰਡ ਹੈ ਤੁਹਾਡਾ?
ਚੱਕਮਾਫੀ ਹੈ ਜੀ।
ਨਾਮ ਕੀ ਹੈ ਤੁਹਾਡਾ?
ਐਨ ਉੱਚੀ ਬੋਲ, ਕੋਈ ਗੱਲ ਨਹੀਂ।
ਅਮਰ ਸਿੰਘ ਹੈ ਜੀ।
ਅੱਜ ਧਾਰਮਿਕ ਯਾਤਰਾ ਤੇ ਚੱਲੇ ਹੋ ਤਖ਼ਤ ਸ੍ਰੀ ਹਜੂਰ ਸਾਹਿਬ ਦੇ ਵਿੱਚ, ਕੀ ਮਨ ਦੇ ਵਿੱਚ ਭਾਵਨਾ ਵਾ?
ਮਨ ਦੇ ਵਿੱਚ ਤਾਂ ਇਹੀ ਭਾਵਨਾ ਜੀ ਵੀ ਹਜੂਰ ਸਾਹਿਬ ਜਾ ਕੇ ਅਰਦਾਸ ਕਰਨੀ ਹੈ ਸਰਬੱਤ ਦੇ ਭਲੇ ਵਾਸਤੇ ਜੀ।
ਕਿਵੇਂ ਜਾਣਾ ਤੁਸੀਂ, ਸਾਈਕਲ ਤੇ ਜਾ ਰਹੇ ਹੋ?
ਸਾਈਕਲ ਤੇ ਹੀ ਜਾਣਾ, ਸਾਈਕਲ ਤੇ ਵਾਪਸ ਆਉਣਾ ਜੀ।
ਅੱਛਾ ਜੀ।
ਹਾਂਜੀ।
ਸਾਈਕਲ ਦੇ ਵਿੱਚ ਤੁਹਾਨੂੰ ਰਸਤੇ ਵਿੱਚ ਕੋਈ ਔਖਾਈ ਆਊ ਜਾਂ?
ਨਹੀਂ, ਕੋਈ ਔਖਾ ਹੀ ਨਹੀਂ ਜੀ, ਪ੍ਰਮਾਤਮਾ ਦਾ ਕਿਰਪਾ ਕਰਨਗੇ ਸਤਿਗੁਰੂ ਜੀ, ਕੋਈ ਔਖਾ ਹੀ ਨਹੀਂ।
ਮਹਾਰਾਜ ਕਿਰਪਾ ਕਰਨਗੇ।
ਬਹੁਤ ਆਰਾਮਦਾਰ ਆਰਾਮਦਾਰੀ ਨਾਲ ਜਾਂਦੇ ਹਾਂ, ਆਰਾਮਦਾਰ ਨਾਲ ਆਉਂਦੇ ਹਾਂ ਜੀ।
ਕਿੰਨੇ ਦਿਨ ਦਾ ਸਫ਼ਰ ਹੈ?
ਸਫ਼ਰ ਤਾਂ ਜੀ ਤਕਰੀਬਨ ਕੋਈ ਤੇਰਾਂ ਦਿਨ ਲੱਗਣਗੇ ਜੀ, ਤੇਰਾਂ ਚੌਦਾਂ ਦਿਨ।
ਚੌਦਾਂ ਦਿਨ ਸਾਈਕਲ ਤੇ ਲੱਗਦੇ ਨੇ?
ਤੇਰਾਂ ਚੌਦਾਂ ਦਿਨ, ਹਾਂਜੀ।
ਜਿਹੜੀ ਟ੍ਰੇਨ 'ਚ ਬੰਦਾ ਜਾਂਦਾ ਜਾਂ ਕੋਈ ਬੱਸ ਜਾਂਦਾ, ਦਸ ਤਾਂ ਦਿਨ ਉਹਨੂੰ ਲੱਗਦੇ ਨੇ, ਤੁਹਾਨੂੰ ਸਾਈਕਲ ਤੇ ਤਾਂ ਬੜਾ ਟਾਈਮ ਲੱਗੇਗਾ।
ਨਾ ਜੀ, ਉਹ ਬਾਰਾਂ ਤੇਰਾਂ ਦਿਨ ਲੱਗਣਗੇ ਜੀ।
ਅੱਛਾ ਜੀ।
ਹਾਂਜੀ, ਬਾਰਾਂ ਤੇਰਾਂ ਦਿਨ।
ਬਾਰਾਂ ਤੇਰਾਂ ਦਿਨ ਜਾਣ ਨੂੰ,
ਮੈਂ ਬਾਰਾਂ ਤੇਰਾਂ ਦਿਨ ਆਉਣ ਨੂੰ, ਜਾਣ ਨੂੰ ਜੀ,
ਟ੍ਰੇਨ ਤਾਂ ਦੂਏ ਦਿਨ ਪਹੁੰਚ ਜਾਂਦਾ ਉੱਥੇ।
ਬਾਰਾਂ ਤੇਰਾਂ ਦਿਨ ਜਾਣ ਨੂੰ, ਬਾਰਾਂ ਤੇਰਾਂ ਦਿਨ
ਬਾਰਾਂ ਤੇਰਾਂ ਦਿਨ ਆਉਣ ਨੂੰ ਜੀ।
ਤੋਂ ਰਹਿਣਾ
ਆਉਣ ਨੂੰ ਲੱਗਣਗੇ।
ਹਾਂਜੀ, ਕਿਉਂ ਬਾਰਾਂ ਦਿਨਾਂ 'ਚ ਪਟਨਾ ਸਾਹਿਬ ਪਹੁੰਚਦਾ ਜੀ ਆਰਾਮ ਨਾਲ, ਬਾਰਾਂ ਦਿਨ ਤੇ ਲੱਗਦੇ ਜੀ।
ਕਿੰਨੇ ਕਿਲੋਮੀਟਰ ਦਾ ਸਫ਼ਰ ਹੈ ਉਰੇ ਜਿੱਥੇ ਤੱਕ?
ਪਟਨਾ ਸਾਹਿਬ ਜੀ ਤੇ ਹਜ਼ੂਰ ਸਾਹਿਬ
ਨਾ ਜੀ ਨਾ, ਹਜੂਰ ਤਖਤ ਸ੍ਰੀ ਹਜੂਰ ਸਾਹਿਬ।
ਬਾਈ ਸੌ ਕਿਲੋਮੀਟਰ ਹੈ।
ਬਾਈ ਸੌ ਕਿਲੋਮੀਟਰ ਹੈ ਜੀ। ਇੱਧਰ ਨੂੰ ਆਪਾਂ ਜੇ ਆਗਰਾ ਹੋ ਕੇ ਜਾਂਦੇ ਆ ਜੀ,
ਆ ਪਿੰਡ ਪੁੱਛਦੇ ਹੋਣੇ ਉਹਨੂੰ।
ਆਪਾਂ ਥੋੜ੍ਹਾ ਸ਼ਾਰਟਕਟ ਰਸਤਾ ਕਰ ਇੱਧਰ ਨੂੰ ਜਾਣਾ, ਬਠਿੰਡੇ ਤੋਂ ਆਹ ਸੰਗਰੂਰ, ਰਾਜਸਥਾਨ ਹੋ ਕੇ ਜੀ, ਗੁਜਰਾਤ ਹੋ ਕੇ।
ਇਹ ਕੰਟੀਨਿਊ ਚੱਲਣੀ ਹੈ ਤੁਹਾਡੀ ਲਗਾਤਾਰ ਕਿ ਰਾਤ ਨੂੰ ਉਹ ਤੁਸੀਂ ਕਰਨਾ?
ਨਹੀਂ ਜੀ, ਰਾਤ ਨੂੰ ਤਾਂ ਰੁਕਦੇ ਆ ਜੀ ਗੁਰੂ ਘਰ ਦੇ ਵਿੱਚ।
ਰੋਕ ਕੇ ਹੀ ਆਊਗਾ ਨਾਲ।
ਲ- ਰਾਤ ਨੂੰ ਰੁਕ ਕੇ ਵਿਸ਼ਰਾਮ ਕਰਦੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ?
ਹਾਂਜੀ ਹਾਂਜੀ, ਗੁਰਦੁਆਰੇ ਸਾਹਿਬ 'ਚ ਆਰਾਮ ਕਰਦੇ ਆ, ਉਸ ਤੋਂ ਬਾਅਦ ਸਵੇਰ ਨੂੰ ਉੱਠ ਕੇ ਨਹਾ ਧੋ ਕੇ ਜੀ।
ਕਿੰਨੇ ਕਿਲੋਮੀਟਰ ਦਾ ਸਫ਼ਰ ਤੈਅ ਕਰਦੇ ਹੋ ਇੱਕ ਦਿਨ ਦੇ ਵਿੱਚ ਤੁਸੀਂ?
ਮੈਂ ਤਕਰੀਬਨ ਸਵਾ ਸੌ, ਇੱਕ ਸੌ ਤੀਹ, ਚਾਲੀ, ਡੇਢ ਸੌ ਵੀ ਕੱਢ ਦਿੰਦਾ ਜੀ।
ਸਾਈਕਲ ਦਾ ਡੇਢ ਸੌ ਕਿਲੋਮੀਟਰ ਇੱਕ ਦਿਨ ਦੇ ਵਿੱਚ ਕਰਦੇ ਹੋ।
ਹਾਂਜੀ ਹਾਂਜੀ।
ਔਰ ਨਾਲ ਕੀ ਕੀ ਤੁਸੀਂ ਆਪਣੇ ਪ੍ਰਬੰਧ ਕਿਵੇਂ ਰੱਖੇ ਨੇ, ਜਿਵੇਂ ਤੁਹਾਡਾ ਕੋਈ ਸਾਈਕਲ ਨੂੰ ਪੈਂਚਰ ਹੋ ਗਿਆ ਜਾਂ ਹੋਰ?
ਪੰਚਰ ਦਾ ਸਮਾਨ ਸਾਰਾ ਕੁਝ ਸਾਈਕਲ ਦਾ ਸਮਾਨ ਹੈਗਾ ਜੀ।
ਆਪ ਸਾਰਾ ਕੁਝ ਕਰਦਾ ਹੈ,
ਬਾਕੀ ਜਾਣੀ ਟੋਟਲ ਇਹਦਾ ਸਾਈਕਲ ਦਾ ਸਾਰਾ ਕੰਮ ਕਰਾਇਆ ਹੋਇਆ ਜੀ। ਪੰਚਰ ਦਾ ਸਮਾਨ ਵੀ ਸਰ ਰੱਖਿਆ ਹੋਇਆ, ਪੰਪ ਵਗੈਰਾ ਰੱਖਿਆ ਹੋਇਆ। ਅਤੇ ਜੇ ਕੋਈ ਅੱਵਲ ਤਾਂ ਕੋਈ ਇੱਦਾਂ ਦੀ ਕੋਈ ਮੁਸ਼ਕਲ ਆਉਂਦੀ ਨਹੀਂ ਹੈ, ਪਰ ਫਿਰ ਵੀ ਪ੍ਰਬੰਧ ਰੱਖਿਆ ਹੋਇਆ ਜੀ।
ਆਪ ਸਮਾਰ ਲੈਂਦਾ ਇਹ।
ਪਰਿਵਾਰ ਪਿੱਛੇ ਕੌਣ ਕੌਣ ਆ?
ਪਰਿਵਾਰ ਤਾਂ ਸਾਰੇ ਨੇ ਜੀ, ਮੰਮੀ ਡੈਡੀ, ਭੈਣ ਭਾਈ ਅਤੇ ਬੱਚੇ ਨੇ ਮੇਰੇ ਦੋ।
ਹਾਂ, ਬੱਚਿਆਂ ਨੂੰ ਛੂਟ ਦੇਤੀ ਕਿ ਬਾਪੂ ਘੁੰਮਿਆ ਬਾਹਰ?
ਹਾਂਜੀ ਹਾਂਜੀ। ਕੁਛ ਖਿਆਲ ਮੇਰਾ ਗੁਰੂ ਘਰ ਕੰਨੀ ਥੋੜ੍ਹਾ ਖਿਆਲ ਮੇਰਾ ਵੱਧਦਾ ਜੀ। ਹਾਂਜੀ, ਮੈਂ ਤਕਰੀਬਨ ਸਾਈਕਲ 'ਤੇ ਹੀ ਬਹੁਤਾ ਯਾਤਰਾ ਕਰਦਾ ਜੀ।
ਜਿੰਨੀਆਂ ਵੀ ਯਾਤਰਾਵਾਂ ਕੀਤੀਆਂ ਨੇ ਸਾਈਕਲ ਤੇ ਕਰਦੇ।
ਸਾਈਕਲ 'ਤੇ, ਹਾਂਜੀ।
ਪਰ ਸ੍ਰੀ ਹਰਿਮੰਦਰ ਸਾਹਿਬ ਵੀ ਇੱਕ ਦਿਨ ਵਿੱਚ ਪਹੁੰਚ ਜਾਂਦਾ।
ਮੈਂ ਪੰਜਾਬ 'ਚ ਵੀ ਕਾਫੀ ਬਹੁਤ ਕਈ ਗੁਰਦੁਆਰਿਆਂ 'ਚ ਗਿਆ ਜੀ।
ਕਿੰਨੀਆਂ ਯਾਤਰਾਵਾਂ ਕਰ ਲਈਆਂ ਅੱਜ ਤੱਕ?
ਮੈਂ ਤਕਰੀਬਨ ਜੀ ਨਾਨਕ ਮੱਤੇ ਜਾ ਕੇ ਆਇਆ ਜੀ ਪਿੱਛੇ, ਔਰ ਤਕਰੀਬਨ ਤਕਰੀਬਨ ਜੀ ਪੰਜਾਬ ਦੇ ਤਕਰੀਬਨ ਸਾਰੇ ਹੀ ਦਰਸ਼ਨ ਕਰੇ ਨੇ ਗੁਰਦੁਆਰਿਆਂ ਦੇ ਜੀ।
ਨਾਨਕ ਮਤਾ ਉਰੋਂ ਕਿੰਨੇ ਕਿਲੋਮੀਟਰ ਦੂਰ ਆ?
ਨਾਨਕ ਮੱਤਾ ਹੈਗਾ ਕੋਈ ਤਕਰੀਬਨ ਇੱਥੋਂ ਪੰਜ ਛੇ ਸੌ ਕਿਲੋਮੀਟਰ ਹੈ।
ਪੰਜ ਛੇ ਸੌ ਕਿਲੋ।
ਹਾਂਜੀ।
ਹੋਰ ਹੋਰ ਕਿੱਥੇ ਕਿੱਥੇ ਯਾਤਰਾਵਾਂ ਕਰੀਆਂ ਨੇ?
ਬਸ ਆਹ ਦਰਬਾਰ ਸਾਹਿਬ ਗਏ ਆ ਜੀ ਅਤੇ ਅਨੰਦਪੁਰ ਸਾਹਿਬ, ਗੁਰੂ ਕੇ ਲਾਹੌਰ ਜੀ, ਇੱਧਰ ਸੁਲਤਾਨਪੁਰ ਲੋਧੀ, ਮੁਕਤਸਰ ਸਾਹਿਬ,
ਸਾਰੇ
ਗੋਇੰਦਵਾਲ ਸਾਹਿਬ, ਇੱਧਰ ਸਾਰੇ ਦਰਸ਼ਨ ਕਰੇ ਨੇ ਜੀ। ਫਤਿਹਗੜ੍ਹ ਸਾਹਿਬ, ਇਹ ਆਪਣੇ ਸਾਰੇ ਏਰੀਏ 'ਚ ਦਰਸ਼ਨ ਕਰੇ ਆ ਜੀ।
ਮਨ ਕਰਦਾ ਜੀ ਉੱਥੇ
ਕਿੰਨੇ ਕਿੰਨੇ ਸਾਲ ਹੋ ਗਏ ਤੁਹਾਨੂੰ ਯਾਤਰਾਵਾਂ ਕਰਦੇ?
ਮੈਨੂੰ ਤਾਂ ਤਕਰੀਬਨ ਜੀ ਹੋ ਗਏ ਤੀਹ ਪੈਂਤੀ ਸਾਲ ਹੋ ਗਏ ਜੀ।
ਸ਼ੁਰੂ ਤੋਂ ਯਾਤਰਾ ਤੇ। ਕਿੰਨੀ ਉਮਰ ਆ ਤੁਹਾਡੀ?
ਹਾਂਜੀ।
ਕਿੰਨੀ ਉਮਰ ਕਿੰਨੀ?
ਮੇਰੀ ਇਸ ਟਾਈਮ ਜੀ ਸੱਤਰ ਪੈਂਹਠ ਪੈਂਹਠ ਸਾਲ ਦੀ ਹੈ ਜੀ ਉਮਰ।
ਪੈਂਹਠ ਸਾਲ ਦੀ।
ਹਾਂਜੀ।
ਐ ਲੱਤਾਂ ਚੱਲਦੀਆਂ ਨੇ ਪੂਰੀਆਂ?
ਬਿਲਕੁਲ ਚੱਲਦੀਆਂ ਨੇ ਜੀ। ਮੈਂ ਨਹੀਂ,
ਜਿਵੇਂ ਲੋਕ ਕਹਿੰਦੇ ਨੇ ਮੇਰੇ ਗੋਡੇ ਦੁਖਦੇ ਨੇ।
ਕੁਛ ਨਹੀਂ ਹੈਗਾ ਇਹਨਾਂ ਦਾ।
ਕੋਈ ਗੋਡੇ ਨਹੀਂ ਤੇ ਉਹ ਮਹਾਰਾਜ ਦੀ ਕਿਰਪਾ ਜੀ ਸਤਿਗੁਰ ਦੀ, ਕੋਈ ਜਮਾਂ ਹੀ ਮੈਂ ਬਿਲਕੁਲ ਤੰਦਰੁਸਤ ਰਹਿੰਦਾ ਜੀ।
ਤਾੜੀਆਂ ਵਾਲੇ ਪਾਤਸ਼ਾਹ ਦੀ ਕਿਰਪਾ ਸੀ।
ਹਾਂਜੀ।
ਚਲੋ ਬਹੁਤ ਵਧੀਆ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਤੁਹਾਡਾ ਧੰਨਵਾਦ ਆ। ਮੇਰੇ ਨਾਲ
ਹਾਂਜੀ ਬਾਬਿਓ, ਖਾਲਸਾ ਜੀ, ਵਾਹਿਗੁਰੂ
ਆ ਜਾਓ।
ਜੀ ਵਾਹਿਗੁਰੂ ਜੀ ਕੀ ਫਤਿਹ। ਤੇ ਸਰਦਾਰ ਅਮਰ ਜੀ ਅਮਰ ਸਿੰਘ ਗੁਰੂ ਦਾ ਪਿਆਰਾ ਜੀ, ਅੰਮ੍ਰਿਤਧਾਰੀ ਰਹਿਣੇ ਵਾਲਾ ਇਹ ਵਿਚਾਰਾ ਬਿਹਾਰ ਦਾ, ਅੰਮ੍ਰਿਤ ਛਕਿਆ ਇਸ ਇਨਸਾਨ ਨੇ ਤੇ ਪਿੰਡ ਚੱਕ ਮਾਫੀ ਇਹ ਕਾਫੀ ਦੇਰ ਤੋਂ ਰਹਿੰਦਾ। ਅਮਰ ਸ਼ਹੀਦ ਬਾਬਾ ਗਊਆਂ ਵਾਲਿਆਂ ਦੇ ਸਥਾਨ ਤੇ ਸਾਰੀ ਸੰਗਤ ਨਾਲ ਬਹੁਤ ਪਿਆਰ ਆ। ਪਟਨਾ ਸਾਹਿਬ ਦੀ ਤਿੰਨ ਵੇਰੀ ਇਹ ਯਾਤਰਾ ਸਾਈਕਲ ਤੇ ਯਾਤਰਾ ਕਰ ਚੁੱਕਿਆ ਤੇ ਹੁਣ ਇਸ ਟਾਈਮ ਇਹ ਹਜੂਰ ਸਾਹਿਬ ਦੇ ਕਮਰ ਕਸੇ ਕਸੀ ਖੜਾ ਸਾਈਕਲ ਤੇ ਇਸ ਬੰਦੇ ਨੇ ਯਾਤਰਾ ਕਰਨੀ ਆ ਵਿਚਾਰੇ ਨੇ। ਮਹਾਰਾਜ ਸੱਚੇ ਪਾਤਸ਼ਾਹ ਇਹਨੂੰ ਸਮਰੱਥਾ ਬਖਸ਼ੇ ਤੇ ਇਹਦੀ ਯਾਤਰਾ ਨੂੰ ਸਫਲ ਕਰੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ।
ਅੱਜ ਭਰਾ ਕੀ ਪ੍ਰੋਗਰਾਮ ਬਾਬਾ ਜੀ ਨੇ ਬਣਾਇਆ, ਕੀ ਇਹਨਾਂ ਨੇ ਇੱਥੋਂ ਆਪਣੇ ਯਾਤਰਾ ਕੱਢ ਰਹੇ ਨੇ?
ਪ੍ਰੋਗਰਾਮ ਇਹਨਾਂ ਨੇ ਬਣਾਇਆ ਜੀ, ਪਿੰਡ ਇਹਨਾਂ ਦਾ ਚੱਕ ਮਾਫੀ ਹੈ ਜੀ ਸਰਦਾਰ।
ਇੱਧਰਲੇ ਪਾਸੇ ਮਾੜਾ ਜਿਹਾ ਕਰਾਉਣ ਲੱਗੇ ਹੋ ਪਿੰਡ ਸਲੌਦੀ ਤੋਂ, ਕੀ ਕਿੱਥੇ ਜਾ ਰਹੇ ਨੇ ਬਾਬਾ ਜੀ?
ਹਾਂਜੀ, ਇਹ ਹਜੂਰ ਸਾਹਿਬ ਜਾ ਰਹੇ ਨੇ ਜੀ।
ਕਿਹੜਾ ਪਿੰਡ ਹੈ ਇਹਨਾਂ ਦਾ, ਕੀ ਨਾਮ ਆ?
ਪਿੰਡ ਇਹਨਾਂ ਦਾ ਚੱਕ ਮਾਫੀ ਹੈ ਜੀ। ਚੱਕ ਮਾਫੀ ਤੋਂ ਇੱਥੇ ਆਪਣੇ ਪਿੰਡ ਸਿੰਘਾਂ ਦੀ ਸਲੌਦੀ ਜੀ, ਇੱਥੋਂ ਇਹਨਾਂ ਦਾ ਮਨ ਕਰਿਆ ਵੀ ਇੱਥੋਂ ਰਵਾਨਾ ਹੋਣਾ ਇਹਨਾਂ ਨੇ ਇੱਥੇ ਗਊਆਂ ਵਾਲੇ ਬਾਬੇ ਨੇ ਸਿੰਘਾਂ ਸ਼ਹੀਦਾਂ ਦੇ ਸਥਾਨ ਤੇ ਜੀ।
ਵਾਲੇ ਬਾਬੇ ਦੇ।
ਕਿਵੇਂ ਇਹਨਾਂ ਨੂੰ ਤੁਸੀਂ ਪ੍ਰਬੰਧ ਕਰਕੇ ਦਿੱਤੇ ਨੇ ਸਾਰੇ?
ਪ੍ਰਬੰਧ ਇਹਨਾਂ ਨੂੰ ਜੀ ਦਸ ਦਿਨ ਹੋ ਗਏ ਜੀ, ਮਤਲਬ ਜਿਹੜਾ ਇਹਨਾਂ ਦਾ ਕੋਈ ਬੰਦੋਬਸਤ ਸੀ ਸਾਰਾ ਇਹਦੀ ਤਿਆਰੀ ਕਰਕੇ ਦਿੱਤੀ ਹੈ ਜੀ। ਜਿਹੜੇ ਸੰਗਤਾਂ ਨੇ ਗਾਹਾਂ ਦਰਸ਼ਨ ਕਰਨ ਵਾਸਤੇ ਜਾਂਦੀਆਂ ਨੇ, ਸਾਰਿਆਂ ਨੇ ਸਹਿਯੋਗ ਦਿੱਤਾ ਜੀ ਇਹਨਾਂ ਨੂੰ।
ਬਾਬਾ ਜੀ ਕਹਿੰਦੇ ਵੀ ਮੈਂ ਦਾ- ਕਾਫੀ ਲੰਬੇ ਸਮੇਂ ਤੋਂ ਯਾਤਰਾ ਕਰ ਰਿਹਾ ਸਾਈਕਲ ਦੇ ਉੱਪਰ।
ਹਾਂ ਜੀ, ਹਾਂ ਜੀ, ਪਟਨਾ ਸਾਹਿਬ ਵੀ ਸਾਰੇ ਗੁਰੂ ਘਰਾਂ ਦੇ ਦਰਸ਼ਨ ਕਰਦੇ ਹੁੰਦੇ ਨੇ ਜੀ।
ਪਹਿਲਾਂ ਤਾਂ ਸਾਈਕਲ ਦੀ ਮਾਰਕੀਟ ਦੀ ਤੋਂ ਪਤਾ।